ਗੱਲ ਕਰਦੇ ਹਾਂ ਜੱਗੂ ਹਾਕਮ ਵਾਲਾ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦਾ ਬਿਲੋਂਗ ਕਰਦਾ ਹੈਗਾ, ਜਿਹਨੇ ਆਪਣੇ ਮੋਢੇ ਤੇ ਆਪਣੇ ਮਾਪਿਆਂ ਦਾ ਜਿਹੜਾ ਟੈਟੂ ਹੈ ਉਹ ਬਣਾਇਆ ਹੋਇਆ ਹੈਗਾ।
ਢੇਸੀ ਹੋਰੀ ਤੇ ਦੂਜੇ ਪਾਸੇ ਵੇਖ ਰਹੇ ਆ ਕਾਲੇ ਹੰਸ ਹੋਰਾਂ ਦੀ, ਬੂਟੇ ਚਾਹਲ ਹੋਣੀ, ਜਰਨੈਲ ਸਿੰਘ ਜੀ ਮੰਡ, ਬੂਟੇ ਜੀਨੀ ਹੋਰੀ ਔਰ ਪਿੰਕੀ ਢਿੱਲੋਂ, ਬਲਰਾਜ ਚੀਮਾ ਜੀ ਹੋਰਾਂ ਦੀ ਟੀਮ ਮੈਟਰੋ ਕਬੱਡੀ ਖੇਡ ਮੈਦਾਨ ਦੇ ਵਿੱਚ।
ਬੜਾ ਹੀ ਸਟਾਈਲਿਸ਼ ਇਹ ਪਲੇਅਰ ਹੈ। ਮਾਨਸਾ ਜ਼ਿਲ੍ਹੇ ਦੇ ਦੋ ਪਲੇਅਰ ਖੇਡਦੇ ਆ ਇਸ ਟੀਮ ਦੇ ਵਿੱਚ। ਜੱਗੂ, ਕਿਵੇਂ ਐਡੇ ਵੱਡੇ ਮੰਚ ਤੇ ਆਏ ਹੋ ਤੁਸੀਂ, ਕਿਵੇਂ ਮਹਿਸੂਸ ਕਰ ਰਹੇ ਹੋਗੇ?
ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਅਮਨ ਤੂਰ ਅਲਾਇੰਸ ਟਰੱਕਿੰਗ ਤੋਂ, ਲਾਲੀ ਟਿਵਾਣੇ ਉਹਨਾਂ ਦਾ, ਤੀਰਥ ਢੀਂਡਸਾ ਤੇ ਨਾਲ
ਬਹੁਤ ਖੁਸ਼ੀ ਹੋਈ ਹੈ ਜੀ ਜਦੋਂ ਇੱਥੇ ਕੈਨੇਡਾ ਖੇਡਣ ਦਾ ਮੌਕਾ ਮਿਲਿਆ ਜੀ, ਬਹੁਤ ਵਧੀਆ ਲੱਗਦਾ ਜੀ।
ਇਹ ਜਿਹੜੇ ਸਟਾਈਲ ਹੈ, ਇਹ ਕਿੱਥੋਂ ਸਿੱਖੇ ਨੇ ਤੁਸੀਂ ਖੇਡ ਦੇ ਨਾਲ ਨਾਲ?
ਜਸਵਿੰਦਰ ਢੀਂਡਸਾ ਜੀ। ਉਧਰ ਸਾਡੇ ਵੀਰ ਜਿੱਥੇ ਕਹਿੰਦੇ ਬਹੁਤ ਵੱਡਾ ਯੋਗਦਾਨ ਹੈ
ਬਸ ਇਹਦਾ ਸ਼ੁਰੂ ਤੋਂ ਹੀ ਸਿੱਖੇ ਹੋਏ ਆ ਜੀ।
ਨਹੀਂ, ਗੋਰਾ ਰੰਗ, ਗੋਲਡਨ ਬਾਲ, ਸਿਰ ਤੇ ਪੱਟੀ, ਜੱਗੂ ਦੀ ਇੱਕ ਪਛਾਣ ਬਣ ਗਈ।
ਸਾਡੇ ਵੀਰ ਏਟੀਐਫ ਦੇ ਕੈਨੀ ਉਹਨਾਂ ਦਾ, ਏਟੀਐਫ ਦੇ ਕੈਨੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਇਸ ਕਬੱਡੀ ਕੱਪ ਲਈ।
ਪਿਛਲੇ ਮੈਚ 'ਚ ਵੀ ਭਾਵੇਂ ਤੁਹਾਡੀ ਟੀਮ ਹਾਰ ਗਈ ਸੀ, ਤੁਸੀਂ ਆਪਣੀ ਜਿਹੜੀ ਛਾਪ ਸੀਗੀ ਉਹ ਛੱਡੀ ਸੀ, ਤੇ ਅੱਜ ਤਾਂ ਤੁਸੀਂ ਜਿਹੜਾ ਕਹੋਗੇ ਕਿ ਦੋਨਾਂ ਦਾ ਕੰਬੀਨੇਸ਼ਨ ਇੰਨਾ ਸੋਹਣਾ ਮਿਲਿਆ, ਕੀ ਕਿਹੜੇ ਮਨ ਨਾਲ ਆਇਆ ਸੀ ਅੱਜ ਮੈਚ ਦੇ ਵਿੱਚ, ਕੀ ਮਿੱਥ ਕੇ ਆਇਆ ਸੀ?
ਬਹੁਤ ਬਹੁਤ ਧੰਨਵਾਦ ਹੈ ਏਟੀਐਫ ਦੇ ਸਾਡੇ ਕੈਨੀ ਉਹਨਾਂ ਦਾ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਇੰਟਰਨੈਸ਼ਨਲ ਪੰਜਾਬੀ ਸਪੋਰਟ ਦੇ ਵੱਡੇ ਸਪਾਂਸਰਾਂ ਦੇ ਤੌਰ ਤੇ ਬਹੁਤ ਵੱਡਾ ਨਾਂ ਹੈ ਤੇ ਪਹਿਲਾ ਪ੍ਰਾਈਜ਼ ਇੱਥੇ ਸਾਡੇ ਅੱਜ ਦੇ ਇਸ ਕਬੱਡੀ ਕੱਪ ਲਈ।
ਹਾਂ ਜੀ, ਪੂਰੇ ਮਾਣ ਨਾਲ ਹੀ ਆਉਣਾ ਵੀ ਜ਼ੋਰ ਮਾਰਾਂਗੇ, ਜਿੱਤਾਂਗੇ ਅੱਜ ਕੱਪ ਜੀ। ਬਾਕੀ ਪਰਮਾਤਮਾ ਦੇ ਸਾਰੇ ਮਾਰਾਂਗੇ ਜ਼ੋਰ ਪੂਰਾ। ਰੇਡਰ ਸਾਡੇ ਅੱਜ ਪੂਰੇ ਆ ਜੀ ਸਾਰੇ।
ਬਹੁਤ ਬਹੁਤ ਧੰਨਵਾਦ ਆ ਸਾਡੇ ਉਹਨਾਂ ਵੀਰਾਂ ਦਾ।
ਕਿਵੇਂ ਲੱਗਦਾ ਵੀ ਦੇਖਣ ਨੂੰ ਜਿਵੇਂ ਮਾਨਸਾ ਜ਼ਿਲ੍ਹੇ ਤੁਸੀਂ ਦੋ ਤਿੰਨ ਪਲੇਅਰ ਖੇਡ ਰਹੇ ਹੋ, ਕਾਫੀ ਮਾਨਸਾ ਦੀ ਕਬੱਡੀ ਹੈ ਜਿਹੜੀ ਲੱਗਦਾ ਕਿ ਤੁਹਾਡੇ ਖੇਡਣ ਨਾਲ ਰਾਈਜ਼ ਕਰੂਗੀ, ਤੇ ਅੱਜ ਅਗਲਾ ਮੈਚ ਕਿਹਦੇ ਨਾਲ ਹੈ ਤੁਹਾਡਾ ਤੇ ਕਿਹੋ ਜਿਹੀ ਰਣਨੀਤੀ ਨਾਲ ਖੇਡੋਗੇ?
ਤੇ ਸੈਕੰਡ ਪ੍ਰਾਈਜ਼ ਲਈ ਟਿੱਕ ਟਾਇਰ ਦੇ ਸੁਖੇ ਰੰਧਾਵੇ ਉਹਨਾਂ ਦਾ ਤੇ ਨਾਲ ਸਾਡੇ ਵੀਰ ਹੰਟਰ ਐਕਸਪ੍ਰੈਸ ਦੇ ਬਲਕਾਰ ਝੋਕੀ ਤੇ ਹੈਰੀ ਰਾਏ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਮੈਚ ਤਾਂ ਪਤਾ ਨਹੀਂ ਕਿਹਦੇ ਨਾਲ ਆ ਜੀ, ਖੇਡਾਂਗੇ ਪੂਰਾ ਜ਼ੋਰ ਲੱਗ।
ਸੁਖਵਿੰਦਰ ਬਰਾੜ ਸਾਡਾ ਵੀਰ ਫਤੋਹੀਆ ਸਰ ਤੇ ਹਰਪ੍ਰੀਤ ਸੀਵੀਆ ਸਾਡਾ ਭਰਾ ਜਿਹੜਾ ਉਚੇਚੇ ਤੌਰ ਤੇ ਬੀਸੀ ਤੋਂ ਪੁੱਜਿਆ ਤੇ ਦੋ ਜੁਲਾਈ ਨੂੰ ਬਹੁਤ ਵੱਡੇ ਕਬੱਡੀ ਕੱਪ ਲਈ ਆਪ ਸਭ ਨੂੰ ਸੱਦਾ ਪੱਤਰ ਦੇ ਰਹੇ ਹੈ।
ਜਦੋਂ ਸਾਡਾ ਹਾਕਮ ਵਾਲੇ ਦਾ ਨਾਮ ਬੋਲਿਆ ਜਾਂਦਾ, ਜ਼ਿਲ੍ਹਾ ਮਾਨਸਾ ਦਾ ਨਾਮ ਬੋਲਿਆ ਜਾਂਦਾ, ਸਾਡਾ ਮਾਣ ਹੋਰ ਉੱਚਾ ਹੁੰਦਾ ਜੀ ਵੀ ਬਹੁਤ ਵਧੀਆ ਗੱਲ ਆ ਜੀ। ਸਾਡਾ ਇੱਥੇ ਵੀ ਸਾਡੇ ਪਿੰਡ ਦਾ ਨਾਮ ਇੱਥੇ ਕੈਨੇਡਾ ਦੀ ਧਰਤੀ ਤੇ ਬੋਲਿਆ ਜਾਂਦਾ।